ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ ਦੋ ਪਸ਼ੂ ਵਿਖਾਉਣੇ ਆ। ਇੱਕ ਗੱਬਣ ਵੈੜ ਬਿਲਕੁਲ ਤਿਆਰ ਆ ਤੇ ਇੱਕ ਇਹਦੀ ਥੋੜੀ ਤੋਕੜ ਆ ਉੱਚੇ ਬੱਚੇ ਵਾਲੀ, ਨੀਲੀ ਰਾਵੀ ਦੀ ਝੋਟੀ ਚੰਗੀ ਆ। ਤੇ ਆਪਾਂ ਪਹੁੰਚੇ ਆ ਵੀਰ ਪ੍ਰਤਾਪ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਵੀਰ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ।
ਖੁੱਲੀ ਵੀਰ ਜੀ।
ਨਹੀਂ, ਇੱਥੇ ਖੜ ਜਾਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਠੀਕ ਠਾਕ ਜੀ।
ਵਧੀਆ ਚਾਹੀਦਾ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਪ੍ਰਤਾਪ ਸਿੰਘ, ਪਿੰਡ ਮਹਿਲਾਂ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਵੀਰ ਜੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
8196883826।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ। ਆ ਦੱਸਿਓ ਝੋਟੀ ਦੇ ਬਾਰੇ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਤੇ ਕਿੰਨਵਾਂ ਸੂਆ ਸੂਈ ਸੀ?
ਇਹਨੂੰ ਵੀਰ ਜੀ ਇਹਨੂੰ ਵੀਰ ਜੀ 6 ਮਹੀਨੇ ਹੋ ਗਏ ਸੂਈ ਨੂੰ, 5.5 6 ਮਹੀਨੇ।
ਅੱਛਾ ਜੀ।
ਕੱਟਾ ਮਗਰ ਜੇ ਤੇ 9 ਲੀਟਰ ਦੁੱਧ ਹੋਊ ਥੱਲੇ।
ਠੀਕ, ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਇਹ ਦੂਜਾ ਸੂਆ ਸੂਈ ਸੀ?
ਖੋਲ। ਹਾਂਜੀ ਵੀਰ ਜੀ, ਖੋਲ ਖੋਲੀ ਮਾੜੀ।
ਠੀਕ ਹੈ, ਠੀਕ ਹੈ। ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਬਾਈ ਜੀ, ਪਿਓਰ ਨੀਲੀ ਰਾਵੀ ਦੀ ਆ ਗਈ ਜੇ ਤੇ ਦੂਜਾ ਸੂਆ ਸੂਈ ਤੇ ਸੂਈ ਨੂੰ ਕੋਈ ਵੀਰ ਦੱਸਦਾ ਕਿ 5-6 ਮਹੀਨੇ ਹੋ ਗਏ। ਤੇ ਆਹ ਵਾਲਾ ਦਾ ਜਵਾਕ ਜੇ, ਮੇਲ ਕਾਫ ਜੇ ਪਿੱਛੇ ਤੇ ਉਹ ਵੀ ਨੀਲੀ ਦਾ ਵਾ। ਤੇ ਕਰੋ ਚੈੱਕ ਲਾਗੇ ਤੋਂ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਇਹਦਾ।
ਘੁਮਾ ਲਓ।
ਘੁਮਾ ਲਓ ਵੀਰ ਜੀ। ਤੇ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ ਲਾਗੇ ਤੋਂ। ਤੇ ਕੱਦ ਕਾਠ ਦੀ ਬਹੁਤ ਹੀ ਚੰਗੀ ਤੇ ਅਡਰ ਕੁਆਲਿਟੀ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਤੇ ਸੱਜਰ ਨੇ ਕਿੰਨਾ ਕੁ ਚਵਾਇਆ ਸੀ ਦੁੱਧ ਵੀਰ ਜੀ?
ਇਹਨੇ ਸੱਜਰੇ ਵੀਰ ਜੀ 14 14 15 ਲੀਟਰ ਦੁੱਧ ਚਵਾਇਆ ਜੀ।
ਠੀਕ ਹੈ, ਠੀਕ ਹੈ। ਲਓ ਜੀ, 14-15 ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਵਾ ਤੇ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ। ਤੇ ਹੁਣ ਇਹਦੀ ਫਿਰ ਚਵਾਈ ਕਰਕੇ ਲਿਆਂਦੀ?
ਹਾਂਜੀ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚਵਾਈ ਇਹਦੀ ਵੀਰ ਉਹਨਾਂ ਨੇ ਕਰਕੇ ਲਿਆਂਦੀ ਜੇ, ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਕੀ ਮੁੱਲ ਕਰਨਾ ਭਾਜੀ ਫਿਰ ਇਹਦਾ?
ਮੁੱਲ ਵੀਰ ਜੀ ਦਾ 65,000 ਜੀ।
ਕਰ ਦਈਏ ਮਾਣ ਤਾਣ?
ਕਰ ਲਓ, ਹਜ਼ਾਰ ਦੋ ਹਜ਼ਾਰ ਦਾ।
ਨਹੀਂ, ਦੱਸ ਦੋ ਜਿੰਨੇ ਕੁ ਦੀ ਦੇ ਦੇਣੀ।
ਹਾਂਜੀ ਵੀਰ ਜੀ।
ਮੈਂ ਦੱਸ ਦੋ ਜਿੰਨੇ ਕੁ ਦੀ ਦੇ ਦੇਣੀ।
ਵੀਰ ਜੀ, 53,000 ਦੇ ਦਾਂਗੇ।
ਨਹੀਂ, ਜ਼ਿਆਦਾ ਹੋ ਗਿਆ ਜੀ।
ਤੇ ਮੁੱਲ 65,000 ਜੇ, 63,000 ਦੇ ਵੀਰ ਜੀ ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ
ਠੀਕ।
ਹਾਂਜੀ, ਭੁਲੇਖਾ ਭੁਲੇਖਾ ਲੱਗ ਗਿਆ ਨਾ।
ਬਾਈ ਜੀ, ਭੁਲੇਖਾ ਲੱਗ ਗਿਆ ਜੀ ਵੀਰ ਨੂੰ।
ਕੋਈ ਨਹੀਂ, ਕੋਈ ਨਹੀਂ।
ਤੇ 63,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ।
ਹਾਂਜੀ ਹਾਂਜੀ
ਨੀਲੀ ਰਾਵੀ ਦੀ ਪਿਓਰ ਚੰਗੀ ਝੋਟੀ ਆ। ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਆ ਦੱਸਿਓ ਵੀਰ ਜੀ ਵੈੜ ਦੇ ਬਾਰੇ।
ਇੱਕ ਮਿੰਟ ਵੀਰ ਜੀ, ਮੈਂ ਖੋਲ ਖੋਲ ਕੇ ਤੋਰ ਦੇ ਵੀਰ।
ਤੇ ਦੱਸਿਓ ਕਿੰਨਵਾਂ ਸੂਆ ਸੂਣਾ ਜਿਹਨੇ?
ਦੂਜਾ ਸੂਆ ਵੀਰ ਜੀ ਸੂਣਾ ਨੇ ਬੈਠ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੂਜਾ ਸੂਆ ਸੂਣਾ ਜੇ। ਕਿੰਨਾ ਕੁ ਟਾਈਮ ਖੜਦੀ ਹੈ ਜੇ?
ਇਹ ਵੀਰ ਜੀ ਲੈ ਜੂਗੀ, 2-3 ਦਿਨ ਲੈ ਜੂਗੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਚੰਗੇ ਤਗੜੇ ਕੱਦ ਕਾਠ ਵਾਲੀ ਆ ਤੇ ਕਰੋ ਫੇਸ ਕੁਆਲਿਟੀ ਤੇ ਕ੍ਰਾਸ ਦੇ ਵਿੱਚ ਆ ਗਈ ਆ। ਤੇ ਕਿੰਨਾ ਕੁ ਚਵਾਇਆ ਪਿਛਲੇ ਸੂਏ ਦੁੱਧ ਇਹਨੇ?
ਇਹਨੇ ਵੀਰ ਜੀ 32 33 ਲੀਟਰ ਦੁੱਧ ਭਰਾਇਆ ਪਹਿਲੇ ਸੂਏ, ਹੁਣ 35 36 ਤੋਂ ਪਲੱਸ ਦਊ ਦੁੱਧ ਵੀਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 32 33। ਠੀਕ ਹੈ, ਠੀਕ ਹੈ ਜੀ। ਕਰੋ ਚੈੱਕ, ਐਨ ਕਰਮ ਵਾਲੀ ਨੇ ਪੰਡਾਂ ਪਾਈਆਂ ਵਾ। ਤੇ ਦੂਜੇ ਸੂਏ ਲਈ ਗਾਂ ਗੱਭਣ ਹੈ ਤੇ ਕ੍ਰਾਸ ਦੇ ਵਿੱਚ ਆ ਗਈ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ। ਤੇ ਇਸ ਟਾਈਮ ਵੀਰਾਂ ਦਾ ਵੀ ਐਤਕੀ 34 35 ਲੀਟਰ ਜਿਹੜਾ ਦੁੱਧ ਚਵਾਈ ਜਾਊਗੀ। ਤੇ ਕਰੋ ਚੈੱਕ ਲਾਗੇ ਤੋਂ, ਬਹੁਤ ਹੀ ਜ਼ਿਆਦਾ ਅਡਰ ਕੁਆਲਿਟੀ ਸ਼ਾਨਦਾਰ ਆ। ਤੇ ਨਾੜਾਂ ਨੂੜਾਂ ਵੀ ਤੁਹਾਨੂੰ ਦਿਖਾਉਂਦੇ ਆ ਅਗਲੀ ਸਾਈਡ ਤੋਂ।
ਲੋ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਨਾੜਾਂ ਨੂੜਾਂ ਦੇ ਥਣਾਂ ਦਾ ਸਾਈਜ਼ ਗਿਆ ਬਹੁਤ ਸ਼ਾਨਦਾਰ ਆ। ਤੇ ਦਿਨ ਖੜਦੀ ਅਜੇ 2-3 ਦਿਨ ਹੋਰ ਲੈ ਜੂਗੀ। ਤੇ ਕੀ ਮੁੱਲ ਵੀਰ ਜੀ ਇਹਦਾ ਫਿਰ?
ਇਹਦਾ ਮੁੱਲ ਵੀਰ ਜੀ 1.25 ਰੱਖਿਆ ਜੀ।
ਇਹ ਕਿੱਥੇ ਕੁ ਦੇ ਦੇਣੀ ਫਿਰ?
ਹੋ ਜੂ ਮਾਨਤਾਨ ਵੀਰ ਜੀ 2-3 ਹਜ਼ਾਰ ਦਾ।
ਦੱਸ ਦੋ ਜਿੱਥੇ ਕੁ ਦੇ ਦੇਣੀ ਫਿਰ।
1.15 ਹੀ ਦੇ ਦਾਂਗੇ ਵੀਰ ਜੀ।
1.15 ਦੀ?
ਜੀ।
ਠੀਕ ਹੈ, ਠੀਕ ਹੈ, ਵੇਖ ਲਓ ਫਿਰ ਭੁਲੇਖਾ ਨਹੀਂ ਲੱਗ ਗਿਆ।
ਨਹੀਂ ਨਹੀਂ, ਕੋਈ ਗੱਲ ਨਹੀਂ।
ਠੀਕ ਠੀਕ ਜੀ। ਲੋ ਬਾਈ ਜੀ, 1,15,000 ਦੀ ਵੀਰ ਕਹਿੰਦਾ ਕਿ ਦੇ ਦਾਂਗੇ।
ਹਾਂਜੀ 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 ਹਾਂਜੀ
ਤੇ ਮੱਝ ਦਾ ਕੀਤਾ ਜੀ 63,000, ਤੇ 63,000 ਚੋਂ ਚਲੋ ਮੌਕੇ ਤੇ ਮਾਣ ਤਾਣ ਕਰ ਦਿਓ ਵੀਰ ਜੀ।
ਹਾਂਜੀ।
ਲਓ ਬਾਈ ਜੀ, ਕਰ ਸਕਦੇ ਤੁਸੀਂ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਾ। ਤੇ ਇਸ ਟਾਈਮ ਜਿਹੜਾ ਮੌਕੇ ਤੇ 9 ਲੀਟਰ ਦੁੱਧ ਬਿਲਕੁਲ ਤਿਆਰ ਇਹਦੇ। ਤੇ ਜਵਾਕ ਤੁਹਾਨੂੰ ਦਿਖਾ ਦਿੰਦੇ ਆਪਾਂ ਫੇਰ ਇੱਕ ਵਾਰ। ਤੇ ਆਹ ਵਾਲਾ ਜਵਾਕ ਜੇ ਮੇਲ ਕਾਫ ਜੇ ਪਿੱਛੇ ਦੇ, ਤੇ ਕੋਈ 5-6 ਮਹੀਨੇ ਦੇ ਲਾਗੇ ਲਗਭਗ ਹੈਗਾ ਵਾ। ਕਰੋ ਚੈੱਕ ਤੁਸੀਂ, ਬਾਕੀ ਕੱਦ ਕੁੱਦ ਬਹੁਤ ਹੀ ਕੀਤਾ ਵਾ ਇਹਨੇ ਵੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।